ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ ਚੈਨਲ 'ਤੇ। ਤੇ ਅੱਜ ਦੀ ਕਹਾਣੀ ਹੈਗਾ ਹੈ ਕਿ ਵਾਸਤਵ ਵਿੱਚ ਸੁਖੀ ਕਿਹੜਾ ਹੈ, ਠੀਕ ਹੈ, ਕਿ ਇਸ ਦੁਨੀਆ ਦੇ ਵਿੱਚ ਸਭ ਤੋਂ ਸੁਖੀ ਕੌਣ ਹੈ, ਠੀਕ ਹੈ। ਤੁਹਾਨੂੰ ਕਹਾਣੀ ਸੁਣਾਉਣੇ ਆ। ਇੱਕ ਭਿਖਾਰੀ ਤੇ ਇੱਕ ਕਿਸਾਨ ਹੁੰਦਾ ਹੈ। ਭਿਖਾਰੀ ਉਹਨਾਂ ਦੇ ਘਰ ਆਉਂਦਾ ਹੈ ਕਿਸਾਨ ਦੇ। ਜਦੋਂ ਆਉਂਦਾ ਹੈ ਤੇ ਉਹ ਉਹਨਾਂ ਦੇ ਗੇਟ ਵਿੱਚ ਖੜ੍ਹ ਜਾਂਦਾ ਤੇ ਉਦੋਂ ਹੀ ਕਿਸਾਨ ਆ ਜਾਂਦਾ। ਕਿਸਾਨ ਆਉਂਦਾ ਹੈ, ਕਿਸਾਨ ਘਰ ਦੇ ਅੰਦਰ ਆਉਂਦਾ ਹੈ ਤੇ ਉਹਦੀ ਜਿਹੜੀ ਵਾਈਫ ਹੁੰਦੀ ਹੈ, ਉਹਦੀ ਵਹੁਟੀ ਹੁੰਦੀ ਹੈ, ਉਹ ਉਹਨੂੰ ਉਹਦੇ ਹੱਥ ਧਵਾਉਂਦੀ ਹੈ, ਮੂੰਹ ਹੱਥ ਧਵਾਉਂਦੀ ਹੈ ਤੇ ਫਿਰ ਬੱਚਿਆਂ ਦਾ ਉਹ ਮੂੰਹ ਚੁੰਮਦਾ, ਉਹਦੇ ਨਾਲ ਪਿਆਰ ਨਾਲ 2 ਕੁ ਮਿੰਟ ਉਹਨਾਂ ਨਾਲ ਬੁਲਾਉਂਦਾ ਉਹਨਾਂ ਨੂੰ। ਤੇ ਫਿਰ ਉਹਦੀ ਜਿਹੜੀ ਪਤਨੀ ਉਹ ਖਾਣਾ ਲਾ ਦਿੰਦੀ ਉਹਦੇ ਲਈ, ਉਹਨੇ ਚਣੇ ਬਣਾਏ ਹੁੰਦੇ ਨੇ, ਠੀਕ ਹੈ। ਤੇ ਜਿਹੜਾ ਭਿਖਾਰੀ ਹੁੰਦਾ ਉਹ ਭਿਖਾਰੀ ਨੂੰ ਵੀ ਚਣੇ ਪਾ ਦਿੰਦੀ ਹੈ। ਤੇ ਇਹ ਸਭ ਕੁਛ ਭਿਖਾਰੀ ਵੇਖ ਕੇ ਤੇ ਤੁਰ ਪੈਂਦਾ, ਉਹਦੇ ਘਰੋਂ ਚਲਾ ਜਾਂਦਾ ਹੈ। ਤੇ ਰਸਤੇ ਵਿੱਚ ਸੋਚਦਾ ਏ ਕਿ ਹਾਂ, ਸਾਡੀ ਵੀ ਕੋਈ ਜ਼ਿੰਦਗੀ ਹੈ ਕਿ ਹਾਂ, ਅਸੀਂ ਸਾਰੀ ਦਿਹਾੜੀ ਕੁੱਤਿਆਂ ਦੇ ਵਾਂਗੂ ਮੰਗਦੇ ਰਹੀਦਾ ਤੇ ਫਿਰ ਘਰੇ ਜਾ ਕੇ ਬਣਾਉਣਾ ਪੈਂਦਾ ਤੇ ਆਪ ਨੂੰ ਸਾਰਾ ਕੁਛ ਕਰਨਾ ਪੈਂਦਾ। ਇਹ ਕੋਈ ਜ਼ਿੰਦਗੀ ਹੈ? ਜ਼ਿੰਦਗੀ ਤਾਂ ਇਸ ਕਿਸਾਨ ਦੀ ਹੈ ਜਿਹੜਾ ਆਪ ਹੀ ਉਗਾਉਂਦਾ ਹੈ ਤੇ ਵਾਹੁੰਦਾ ਹੈ, ਹੈ ਨਾ, ਤੇ ਆਪੇ ਹੀ ਕੀ ਸਾਰਾ ਕੁਛ ਕਰਦਾ। ਇਹ ਇਹਦੇ ਜਿੰਨਾ ਖੁਸ਼ ਕੌਣ ਹੋ ਸਕਦਾ? ਤੇ ਉੱਧਰ ਜਿਹੜਾ ਕਿਸਾਨ ਹੁੰਦਾ ਹੈ, ਉਹ ਕਿਸਾਨ ਆਪਦੀ ਘਰਵਾਲੀ ਨੂੰ ਕਹਿੰਦਾ ਹੈ ਕਿ ਜਿਹੜਾ ਆਪਣਾ ਬਲਦ ਹੈ ਨਾ, ਉਹ ਹੁਣ ਪੈਲੀ ਨਹੀਂ ਚੰਗੀ ਤਰ੍ਹਾਂ ਵਾਹੁੰਦਾ, ਬੁੱਢਾ ਹੋ ਗਿਆ ਤੇ ਆਪਾਂ ਇਹਨੂੰ ਵੇਚ ਦਿੰਦੇ ਹਾਂ ਤੇ ਹੋਰ ਲਿਆਵਾਂਗੇ ਤੇ ਫਿਰ ਕੰਮ ਚੱਲੇਗਾ। ਉਹ ਕਹਿੰਦੀ ਠੀਕ ਹੈ। ਫਿਰ ਉਹ ਕਿਸੇ ਜਾਂਦਾ ਏ ਮਹਾਜਨ ਕੋਲ। ਤੇ ਜਦੋਂ ਸੇਠ ਕੋਲ ਜਾਂਦਾ ਹੈ ਤੇ ਸੇਠ ਬੜੀ ਹੀ ਵਿਆਜ 'ਤੇ ਮਿੰਨਤਾਂ ਮੁੰਨਤਾਂ ਕਰਨ ਤੋਂ ਬਾਅਦ ਕਿ ਪੈਸੇ ਦਿੰਦਾ ਉਹਨੂੰ ਵਿਆਜ 'ਤੇ, 5 ਰੁਪਏ ਵਿਆਜ ਲਾਉਂਦਾ ਹੈ। ਤੇ ਉਹ ਉਦੋਂ ਸੋਚਦਾ ਹੈ ਕਿ ਹਾਂ, ਗੱਲੇ 'ਚੋਂ ਕੱਢ ਕੇ ਉਹਨੂੰ ਪੈਸੇ ਦੇ ਦਿੰਦਾ ਹੈ। ਤੇ ਪੈਸੇ ਲੈ ਕੇ ਕਿਸਾਨ ਜਦੋਂ ਘਰਾਂ ਨੂੰ ਆਉਂਦਾ ਹੈ ਤੇ ਸੋਚਦਾ ਹੈ ਕਿ ਹਾਂ, ਕਿ ਸਾਡੀ ਵੀ ਕੀ ਜ਼ਿੰਦਗੀ ਹੈ ਕਿ ਨਾ ਪੈਸੇ ਫੜ ਕੇ ਤੇ ਮੰਗਣੇ ਪੈਂਦੇ, ਇੰਨੀਆਂ ਮਿੰਨਤਾਂ ਤਰਸ਼ੱਦ ਕਰਨ ਤੋਂ ਬਾਅਦ ਪੈਸੇ ਮਿਲੇ ਨੇ, ਉਹ ਵੀ ਇੰਨੀ ਵਿਆਜ 'ਤੇ। ਤੇ ਜ਼ਿੰਦਗੀ ਤਾਂ ਇਹਨਾਂ ਸੇਠ ਦੀ ਹੈ ਜਿਹਨੇ ਕਿ ਇੰਨੀ ਵਿਆਜ ਲੈ ਲੈਣੀ ਹੈ, ਹੈ ਨਾ। ਫਿਰ ਉਹ ਕੀ ਸੋਚਦਾ ਐਵੇਂ, ਫਿਰ ਉਹ ਆ ਜਾਂਦਾ ਉੱਥੇ ਆਪਦੇ ਘਰੇ। ਫਿਰ ਜਿਹੜਾ ਉਹ ਸੇਠ ਹੁੰਦਾ ਏ ਤੇ ਉਹ ਅੱਗੇ ਜਾਂਦਾ ਕੱਪੜਾ ਲੈਣ। ਜਦੋਂ ਕਿਸੇ ਜਾਂਦਾ ਏ, ਉਹ ਜਾਂਦਾ ਏ ਪ੍ਰਿਥਵੀ ਚੰਦ ਦੀ ਦੁਕਾਨ 'ਤੇ ਕੱਪੜਾ ਲੈਣ। ਤੇ ਉਹ ਜਦੋਂ ਕੱਪੜਾਂ ਦੀਆਂ ਗੱਠਾਂ ਆਉਂਦੀਆਂ ਨੇ ਤੇ ਉਹਨਾਂ ਉੱਤੇ ਲਿਖਿਆ ਹੁੰਦਾ ਕਿ 5 ਲੱਖ ਦਾ ਮੁਨਾਫਾ, ਹੈ ਨਾ, ਜਾਂ ਲੱਖ ਦਾ ਮੁਨਾਫਾ। ਤੇ ਉਹ ਸੋਚਦਾ ਹੈ ਕਿ ਸਾਡੀ ਹੈ ਨਾ ਕਿ ਇੰਨੇ ਲੱਖਾਂ ਦੇ ਲੱਖ ਹੁੰਦੇ ਨੇ, ਸਾਡੇ ਵਰਗੇ ਕੀ 100-200 ਕੱਢਣ ਦੇ ਲਈ ਇੰਨੀ ਮਿਹਨਤ ਕਰਨੀ ਪੈਂਦੀ ਏ, ਤੇ ਇਹਦੀ ਜ਼ਿੰਦਗੀ ਏ ਜਿਹੜਾ ਲੱਖਾਂ ਦਾ ਲੱਖ ਕਮਾਉਂਦਾ ਏ, ਦਿਹਾੜੀ ਦੇ ਲੱਖਾਂ ਦੇ ਲੱਖ ਕਮਾਉਂਦੇ ਆ, ਸਾਡੀ ਕੀ ਜ਼ਿੰਦਗੀ ਜਿਹੜਾ ਥੋੜ੍ਹੇ ਜਿਹੇ ਪੈਸੇ ਕਮਾਉਂਦਾ ਹੈ। ਉਹ ਫਿਰ ਸੋਚਦਾ ਤੇ ਸੋਚਦਾ। ਫਿਰ ਉਹ ਜਦੋਂ ਉਹਨੂੰ ਉਹਦਾ ਜਿਹੜਾ ਨੌਕਰ ਹੁੰਦਾ, ਉਹ ਕਹਿੰਦਾ ਹੈ ਕਿ ਵੱਡੀ ਪ੍ਰਿਥਵੀ ਚੰਦ ਨੂੰ ਕਹਿੰਦਾ ਹੈ ਕਿ ਰਾਏ ਬੁਲਾਰ ਦੀ ਕੋਠੀ ਤੋਂ ਬੁਲਾਵਾ ਆਇਆ ਹੈ ਅਤੇ ਆਪਾਂ ਜਾਣਾ। ਅਤੇ ਉਹ ਫਿਰ ਉਹਦੀ ਕੋਠੀ 'ਤੇ ਜਾਂਦਾ ਹੈ ਅਤੇ ਉਹ ਆਂਹਦਾ, ਗੱਡੀ ਤਿਆਰ ਹੈ ਅਤੇ ਤੁਸੀਂ ਆ ਜਾਓ। ਫਿਰ ਉਹ ਗੱਡੀ ਤਿਆਰ ਹੁੰਦੀ ਹੈ ਅਤੇ ਉਹ ਫਿਰ ਆ ਜਾਂਦਾ ਹੈ, ਉਹਦੇ 'ਤੇ ਜਾਂਦਾ ਹੈ ਅਤੇ ਉਹਦਾ ਠਾਠ ਬਾਠ ਵੇਖਦਾ ਹੈ, ਠੀਕ ਹੈ, ਰਾਏ ਬਹਾਦਰ ਦਾ। ਅਤੇ ਉਹ ਸੋਚਦਾ ਹੈ ਕਿ ਨਾ ਕਿ ਸਾਡੇ ਵਰਗੇ ਕੀ ਹੈ ਨਾ, 5-6 ਲੱਖ ਰੁਪਈਏ ਦੇ ਘਾਟੇ ਦੇ ਅਤੇ ਇਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਹੈਗਾ, ਹੈ ਨਾ। ਉਹ ਇਹ ਸੋਚਦਾ ਹੈ ਅਤੇ ਉੱਥੇ ਉਹਨੂੰ ਕੋਈ ਪੁੱਛਦਾ ਹੀ ਨਹੀਂ, ਕਿਉਂਕਿ ਉੱਥੇ ਬਹੁਤ ਸਾਰੇ ਲੋਕ ਹੁੰਦੇ ਨੇ ਜਿਹੜੇ ਕਿ ਪਹਿਲਾਂ ਹੀ ਵੱਡੇ ਤੋਂ ਵੱਡੇ ਸੇਠ ਹੁੰਦੇ ਆ, ਲਾਟ ਹੁੰਦੇ ਆ, ਠੀਕ ਹੈ। ਲਾਟ ਨੂੰ ਹੱਥ ਮਿਲਾਉਂਦਾ ਹੈ ਅਤੇ ਜਿਹੜਾ ਇਹ ਸਭ ਕੁਛ ਵੇਖ ਕੇ ਅਤੇ ਸੇਠ ਸੋਚਦਾ ਕਿ ਇਹਦੀ ਜ਼ਿੰਦਗੀ ਹੈ, ਸਾਡੀ ਕੀ ਜ਼ਿੰਦਗੀ ਹੈ, ਕਿ ਜਿਹੜੇ ਹੈ ਨਾ ਕਿ ਐਵੇਂ ਬਸ ਥੋੜ੍ਹੇ ਬਹੁਤੀਆਂ ਚੀਜ਼ਾਂ ਪਿੱਛੇ ਤੁਰੇ ਫਿਰਦੇ ਨੇ। ਇਸ ਕਹਾਣੀ ਦਾ ਅੰਤ ਵਿੱਚ ਤੁਹਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਅੱਜ ਦੇ ਜ਼ਮਾਨੇ 'ਚ ਕੋਈ ਵੀ ਨਹੀਂ ਸੁਖੀ ਹੈਗਾ। ਸੁਖੀ ਬਸ ਉਹ ਹੀ ਨੇ ਜਿਹੜਾ ਇਹ ਕੋਲ ਸੰਤੋਸ਼ ਹੈ, ਸਹਿਜ ਹੈ ਕਿ ਹਾਂ ਕਿ ਮੈਂ ਇੰਨੀ ਚੀਜ਼ ਵਿੱਚ ਸੰਤੋਸ਼ ਹਾਂ, ਉਹ ਹੀ ਅੱਜ ਦੇ ਜ਼ਮਾਨੇ ਵਿੱਚ ਹੈਗਾ ਹੈ ਸੁਖੀ। ਬਾਕੀ ਹੋਰ ਕੋਈ ਸੁਖੀ ਨਹੀਂ। ਜਿਹਦੇ ਕੋਲ ਥੋੜ੍ਹਾ ਬਹੁਤੇ ਵੱਲ ਵੇਖਦਾ ਕੋਈ ਉੱਚੇ, ਸਾਰੇ ਉੱਚਿਆਂ ਨੂੰ ਵੇਖਦੇ ਆ, ਨੀਵੇਂ ਨੂੰ ਕੋਈ ਨਹੀਂ ਵੇਖਦਾ ਕਿ ਹਾਂ ਸਾਡੇ ਤੋਂ ਕਈ ਥੱਲੇ ਵੀ ਨੇ। ਅਤੇ ਅੱਜ ਦੀ ਵੀਡੀਓ ਇੱਥੇ ਹੀ ਖਤਮ ਹੁੰਦੀ ਹੈ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ YouTube ਵਾਲੇ ਹੋਰ ਲੋਕਾਂ ਨੂੰ ਇਹ ਵੀਡੀਓ ਜ਼ਰੂਰ ਪਹੁੰਚਾਉਣ। ਵੀਡੀਓ ਵਧੀਆ ਲੱਗੀ ਤੇ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਕਿਸੇ ਨਵੀਂ ਕਹਾਣੀ ਦੇ ਨਾਲ। ਕਮੈਂਟ ਜ਼ਰੂਰ ਕਰਕੇ ਦੱਸੋ ਕਿ ਤੁਹਾਨੂੰ ਕੀ ਚੀਜ਼ ਵਧੀਆ ਲੱਗਦੀ ਹੈ ਤੇ ਕੀ ਚੀਜ਼ ਵਧੀਆ ਨਹੀਂ ਲੱਗਦੀ। ਧੰਨਵਾਦ ਜੀ।